ਅਹ ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਇਸ ਟਾਈਮ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬੱਜਰੀ ਨਾਲ ਲੋਡਡ ਟਰੱਕ ਜਿਹੜਾ ਆ, ਟਰਾਲਾ, ਉਹ ਇੱਥੇ ਬਾਈਪਾਸ ਬੱਬਰੀ ਜਿਹੜਾ ਆ ਪਲਟਿਆ ਪਿਆ ਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਆ ਉਹ ਸਾਂਝੀਆਂ ਕਰਦੇ ਪਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪੂਰਾ ਲੋਡਡ ਟਰਾਲਾ ਆ ਜਿਹੜਾ ਉਹ ਇੱਥੇ ਬੱਬਰੀ ਬਾਈਪਾਸ ਨਾਕੇ ਤੇ ਜਿਹੜਾ ਆ ਪਲਟਿਆ ਪਿਆ ਆ। ਆਏ ਦਿਨ ਲਗਭਗ ਇਸੇ ਜਗ੍ਹਾ ਦੇ ਉੱਤੇ ਇੰਨੇ ਕੁ ਏਰੀਏ ਦੇ ਵਿੱਚ ਬਹੁਤ ਵਾਰ ਜਿਹੜੇ ਆ ਉਹ ਟਰਾਲੇ ਪਲਟਦੇ ਨੇ। ਕਿਉਂ ਪਲਟਦੇ ਨੇ, ਕਿਉਂ, ਕੀ ਕਾਰਨ ਹੁੰਦਾ ਆ ਤੇ ਕਿਸ ਤਰ੍ਹਾਂ ਹੁੰਦਾ? ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਟਰਾਲਾ ਆ ਪੀ ਬੀ ਗਿਆਰਾਂ ਸੀ ਐਮ ਸੈਂਤੀ ਤਰਤਾਲੀ ਨੰਬਰ ਆ ਤੇ ਇਹ ਜਿਹੜਾ ਪਲਟਿਆ ਪਿਆ ਬੱਜਰੀ ਦੇ ਨਾਲ ਜਿਹੜਾ ਆ ਇਹ ਭਰਿਆ ਪਿਆ ਸੀ ਤੇ ਪਠਾਨਕੋਟ ਵੱਲ ਤੋਂ ਆਉਂਦਾ ਆਉਂਦਾ ਜਿਹੜਾ ਆ ਅੰਮ੍ਰਿਤਸਰ ਵੱਲ ਨੂੰ ਇਹ ਜਾਂਦਾ ਜਾਂਦਾ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਵੀ ਪਲਟਿਆ ਪਿਆ ਤੇ ਮੰਦੇ ਹਾਲਾਤ ਜਿਹੜੇ ਆ ਇਹਦੇ ਦੇਖਦੇ ਪਏ ਹੋ, ਕਾਫੀ ਜ਼ਿਆਦਾ ਨੁਕਸਾਨ ਹੋਇਆ ਪਿਆ ਆ। ਲਾਗੇ ਜਿਹੜਾ ਆ ਸ਼ਾਇਦ ਡਰਾਈਵਰ ਜਾਂ ਕਲੀਨਰ ਵੀ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਹਿਬ ਵੀ ਨਾਲ ਜਿਹੜੇ ਨੇ ਮੁਲਾਜ਼ਮ ਵੀ ਇੱਥੇ ਖੜੇ ਨੇ ਤੇ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕੀ ਹੋਇਆ ਤੇ ਕਿਸ ਤਰ੍ਹਾਂ ਹੋਇਆ, ਉਹ ਸਾਰੀ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ।
ਉਦੋਂ ਮੁੜ ਕੇ ਮੈਂ ਉੱਥੋਂ ਉਹਨੂੰ ਕ- ਕਾਰ ਨੇ ਮੇਰੇ ਮੂਹਰੇ ਬ੍ਰੇਕਾਂ ਮਾਰ ਕੇ ਇੱਧਰ ਨੂੰ ਲੈ ਆਂਦੀ।
ਅੱਛਾ।
ਮੈਂ ਤਾਂ ਬਾਅਦ ਮੋੜਨ ਲੱਗਾ, ਉਹ ਉਦੋਂ ਨੂੰ ਗੱਡੀ ਪਲਟ ਗਈ।
ਅੱਛਾ, ਤੇ ਕਿੱਧਰੋਂ ਆ ਰਹੇ ਸੀ?
ਇੱਧਰ ਪਠਾਨਕੋਟੋਂ।
ਪਠਾਨਕੋਟ ਜਾਣਾ ਕਿੱਥੇ ਸੀ?
ਫਰੀਦਕੋਟ।
ਹੈਂ?
ਫਰੀਦਕੋਟ।
ਫਰੀਦਕੋਟ, ਠੀਕ ਹੈ। ਡੰਪ ਤੋਂ ਲੈ ਕੇ ਆ ਰਹੇ ਸੀ ਮਾਲ ਤੇ ਇੱਥੇ ਜਾਣ ਕੇ ਗੱਡੀ ਵਾਲੇ ਨੇ ਅੱਗੇ ਇੱਕਦਮ ਬ੍ਰੇਕਾਂ ਲਾਤੀਆਂ।
ਹਾਂਜੀ। ਨਹੀਂ, ਉਹ ਵੀ ਮੁੜਦਾ ਹੀ ਸੀਗਾ ਜੀ, ਉਹਦਾ ਕੀ ਮਤਲਬ।
ਉਹ ਗੁਰਦਾਸਪੁਰ ਵਾਲੀ ਸਾਈਡ ਤੋਂ ਆਉਂਦੇ ਅੰਦਰੋਂ ਤੇ ਇੱਥੋਂ ਜਾਣ ਕੇ ਅੱਗੋਂ ਤੁਸੀਂ ਉਧਰੋਂ ਆ ਗਏ ਤੇ
ਹਾਂਜੀ ਹਾਂਜੀ। ਹਾਂਜੀ।
ਤੁਸੀਂ ਦੇਖਦੇ ਪਏ ਹੋ ਇਸ ਟਾਈਮ ਡਰਾਈਵਰ ਨੇ ਕਿਹਾ ਵੀ ਇਧਰੋਂ ਜਿਹੜੀ ਗੁਰਦਾਸਪੁਰ ਵੱਲੋਂ ਕਾਰ ਨਿਕਲਦੀ ਹੈ ਤੇ ਕਾਰ ਜਿਹੜੀ ਹੈ ਇੱਥੋਂ ਨਿਕਲਦੇ ਨਿਕਲਦੇ ਉਧਰੋਂ ਇਹ ਜਿਹੜਾ ਆ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਪਠਾਨਕੋਟ ਵਾਲੀ ਸਾਈਡ ਤੋਂ ਆਉਂਦੇ ਆਉਂਦੇ ਜਿਹੜਾ ਆ ਇਹਨਾਂ ਨੇ ਜਦੋਂ ਬ੍ਰੇਕ ਦੱਬਣ ਦੀ ਕੋਸ਼ਿਸ਼ ਕੀਤੀ ਤੇ ਗੱਡੀ ਜਿਹੜੀ ਹੈ ਇੱਥੇ ਦੀ ਇੱਥੇ ਹੀ ਜਿਹੜੀ ਪਲਟ ਗਈ ਹੈ। ਨੁਕਸਾਨ ਜਿਹੜਾ ਆ ਉਹ ਗੱਡੀ ਦਾ ਕਾਫੀ ਜ਼ਿਆਦਾ ਹੋ ਗਿਆ ਆ ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਪਏ ਆ ਕਿ ਟਰਾਲਾ ਜਿਹੜਾ ਆ ਪੂਰੀ ਤਰ੍ਹਾਂ ਬਜਰੀ ਨਾਲ ਜਿਹੜਾ ਲੋਡਡ ਸੀ ਤੇ ਲੋਡਡ ਹੋਣ ਕਰਕੇ ਜਿਹੜਾ ਆ ਉਹ ਪਲਟਿਆ ਆ। ਇੱਥੇ ਕੋਈ ਪਹਿਲੀ ਵਾਰੀ ਇਹ ਚਾਂਸ ਨਹੀਂ ਹੋਇਆ, ਲਗਾਤਾਰ ਜਿਹੜਾ ਆ ਇੱਥੇ ਚਾਂਸ ਹੁੰਦੇ ਜਾਂਦੇ ਨੇ। ਕਾਰਨ ਕੀ ਨੇ ਉਹ ਕੋਈ ਸਮਝ ਨਹੀਂ ਆਉਂਦੀ ਕਿ ਕੀ ਹੁੰਦਾ ਆ। ਇੱਥੇ ਇੱਕ ਵਾਰੀ ਨਹੀਂ, ਬਹੁਤ ਵਾਰੀ। ਆ ਜਿੰਨੀ ਥਾਂ ਤੁਸੀਂ ਦੇਖਦੇ ਪਏ ਹੋ, ਪਹਿਲਾਂ ਵੀ ਤੁਸੀਂ ਦੇਖਦੇ ਪਏ ਹੋ ਵੀ ਆਹ ਜਿਹੜੀ ਰੇਤ ਪਈ ਹੋਈ ਹੈ, ਰੇਤ ਕੋਈ ਉਰੇ ਪਰੇ ਨਹੀਂ। ਇਹ ਜਿਹੜੀਆਂ ਗੱਡੀਆਂ ਇੱਥੇ ਕਦੀ ਰੇਤ ਵਾਲੀਆਂ, ਕਦੀ ਬੱਜਰੀ ਵਾਲੀਆਂ, ਕਦੀ ਫਰੂਟ ਵਾਲੀਆਂ, ਕਦੀ ਕੁਝ, ਜਿੰਨੀਆਂ ਵੀ ਪਠਾਨਕੋਟ ਤੋਂ, ਹਾਂ ਜ਼ਿਆਦਾਤਰ ਜਿਹੜੇ ਐਕਸੀਡੈਂਟ ਨੇ ਉਹ ਪਠਾਨਕੋਟ ਤੋਂ ਅੰਮ੍ਰਿਤਸਰ ਜਾਂਦੇ ਹੁੰਦੇ ਨੇ। ਕਿਉਂ ਹੁੰਦੇ ਨੇ, ਕਿਸ ਤਰ੍ਹਾਂ ਹੁੰਦੇ ਨੇ, ਉਹਦੇ ਤੇ ਜਿਹੜਾ ਆ ਕੋਈ ਸਮਝ ਨਹੀਂ ਆਉਂਦੀ, ਕਿਉਂਕਿ ਜਿਹੜਾ ਇੱਥੇ ਟਰਨ ਪੁਆਇੰਟ ਆ ਉਹ ਕੁਝ ਇਸ ਤਰ੍ਹਾਂ ਬਣਿਆ ਹੋਇਆ ਵੀ ਇੱਕਦਮ ਹੀ ਜਦੋਂ ਗੱਡੀ ਮੁੜਦੀ ਹੈ ਤੇ ਮੋੜ ਕਰਦੇ ਕਰਦੇ ਜਿਹੜੇ ਟਾਇਰ ਚਕੋ ਜਾਂਦੇ ਆ ਤੇ ਗੱਡੀ ਜਿਹੜੀ ਹੈ ਉਹ ਪਲਟ ਜਾਂਦੀ ਹੈ। ਕਾਰਨ ਬਹੁਤ ਸਾਰੇ ਬਣ ਜਾਂਦੇ ਨੇ। ਗੱਲਬਾਤ ਕਰਦੇ ਕਰਦੇ ਤੁਸੀਂ ਦੇਖਦੇ ਪਏ ਹੋ ਵੀ ਉਹ ਰੋਡ ਵਾਲਿਆਂ ਦੀ ਗੱਡੀ ਜਿਹੜੀ ਹੈ, ਹਾਈਵੇ ਵਾਲਿਆਂ ਦੀ ਗੱਡੀ ਜਿਹੜੀ ਇੱਥੇ ਪਹੁੰਚੀ ਹੈ, ਕਿਉਂਕਿ ਹਾਈਵੇ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਆ ਬਲੌਕ ਹੋ ਜਾਂਦਾ ਤੇ ਜਦੋਂ ਹਾਈਵੇ ਬਲੌਕ ਹੋ ਜਾਂਦਾ ਤੇ ਉੱਥੇ ਜਿਹੜੀ ਡਿਊਟੀ ਉਹ ਬਣ ਜਾਂਦੀ ਹੈ ਹਾਈਵੇ ਵਾਲਿਆਂ ਦੀ, ਤੇ ਹਾਈਵੇ ਦੀ ਟੀਮ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ ਤੇ ਹੁਣ ਜਿਹੜਾ ਆ ਰੋਡ ਨੂੰ ਵੀ ਕਲੀਅਰ ਜਿਹੜਾ ਆ ਉਹ ਜਲਦੀ ਕਰਵਾ ਦਿੱਤਾ ਜਾਏਗਾ। ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿੰਦੇ ਨੇ। ਇਸ ਟਾਈਮ ਜਿਹੜਾ ਆ ਉਹ ਐਨ ਐਚ ਦੀ ਟੀਮ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਤੇ ਰੋਡ ਜਿਹੜਾ ਸਾਰੇ ਦਾ ਸਾਰਾ ਬਲੌਕ ਹੋਇਆ ਆ। ਇੱਕ ਪਾਸੇ ਗੱਡੀ ਪਲਟਣ ਦੇ ਨਾਲ ਦੂਜੇ ਪਾਸੇ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਰੋਡ ਦੇ ਵਿੱਚ ਜਿਹੜੀ ਉਹ ਬਜਰੀ ਜਿਹੜੀ ਹੈ ਉਹ ਡਿੱਗੀ ਹੋਈ ਹੈ ਤੇ ਕਾਫੀ ਹੱਦ ਤੱਕ ਜਿਹੜਾ ਆ ਉਹ ਨੁਕਸਾਨ ਹੋਇਆ ਪਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਟਾਈਮ ਇੱਧਰ ਆ ਜਾਓ ਭਾਜੀ ਮਾੜਾ ਜਿਹਾ। ਸਾਡੇ ਕੋਲ ਇੱਥੇ ਐਨ ਐਚ ਏ ਤੋਂ ਵੀ ਟੀਮ ਪਹੁੰਚੀ ਹੈ ਤੇ ਜਿਹੜੀ ਮਤਲਬ ਰੋਡ ਸਾਫ਼ ਕਰਾਉਣ ਦੇ ਲਈ ਗੱਲਬਾਤ ਕਰਦੇ ਪਏ ਆ, ਤੇ ਇੱਥੇ ਸਾਡੇ ਕੋਲ ਜਿਹੜੇ ਆ ਹੈਡਰਾ ਮਸ਼ੀਨਾਂ ਵਾਲੇ ਵੀ ਪਹੁੰਚੇ ਆ, ਜੇਸੀਬੀ ਵਾਲੇ ਵੀ। ਭਾਜੀ, ਤੁਹਾਡੀ ਆਪਣੀਆਂ ਮਸ਼ੀਨਾਂ ਨੇ?
ਹਾਂਜੀ।
ਤੁਸੀਂ ਗੱਲ ਕੀਤੀ ਮਾਲਕਾਂ ਨਾਲ ਗੱਡੀ ਕੋਈ ਰੋਡ ਸਾਫ਼ ਕਰਨ?
ਮਾਲਕ ਨਾਲ ਮਾਲਕਾਂ ਨਾਲ ਫੋਨ 'ਤੇ ਗੱਲ ਹੋਈ ਆ, ਮਾਲਕ ਕਹਿੰਦੇ ਵੀ ਅਸੀਂ ਦੋ ਢਾਈ ਘੰਟੇ ਲੱਗਣੇ ਆ, ਅਸੀਂ ਪਹੁੰਚਦੇ ਹਾਂ ਤੇ ਫੇਰ ਕਰਦੇ ਹਾਂ ਦੂਜੇ।
ਕਿੱਥੋਂ ਦੇ ਨੇ ਮਾਲਕ, ਪਤਾ ਕੁਝ?
ਮਾਲਕ ਬਾਹਰ ਦੇ ਨੇ, ਕਿੱਥੋਂ ਦੇ ਬਾਈ?
ਬਠਿੰਡੇ, ਬਠਿੰਡੇ ਦੇ ਜੀ।
ਹਾਂਜੀ, ਅੱਛਾ, ਮਾਲਕ ਬਠਿੰਡੇ ਦੇ ਆ, ਗੱਡੀ ਬਠਿੰਡੇ ਦੀ ਆ, ਉੱਥੋਂ ਆਉਣਾ ਉਹਨਾਂ ਨੇ ਹੁਣ ਬਠਿੰਡਿਓ।
ਹਾਂਜੀ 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 ਹਾਂਜੀ।
ਆ ਰਹੇ, ਰਸਤੇ 'ਚ ਹੀ ਆ ਰਹੇ, ਰਸਤੇ 'ਚ ਹੀ ਆ ਰਹੇ ਨਾ।
ਤੇ ਤੁਹਾਡੀ ਕਿੰਨੇ ਕੁ ਵਜੇ ਗੱਲ ਹੋਈ ਸੀ?
ਫੋਨ 'ਤੇ ਗੱਲ ਮੈਨੂੰ ਘੰਟਾ ਕੁ ਹੋ ਗਿਆ ਗੱਲ ਹੋਈ ਨੂੰ।
ਘੰਟਾ ਕੁ ਹੋ ਗਿਆ ਗੱਲ ਹੋਈ ਨੂੰ।
ਹਾਂਜੀ।
ਤੇ ਬਠਿੰਡੇ ਤੋਂ ਵੈਸੇ ਟਾਈਮ ਤਾਂ ਲੱਗ ਹੀ ਜਾਣਾ ਆ।
ਟਾਈਮ ਲੱਗ ਜਾਂਦਾ ਗੱਡੀ ਨੇ ਆਉਂਦੇ ਨੂੰ।
ਵੀਰੇ, ਕਿੰਨੇ ਕੁ ਵਜੇ ਹੋਇਆ ਸੀ ਵੈਸੇ?
ਇਹ ਮਤਲਬ ਦਸ ਕੁ ਵਜੇ ਸੀਗੇ ਜੀ।
ਦਸ ਕੁ ਵਜੇ ਤਕਰੀਬਨ ਤਕਰੀਬਨ।
ਹਾਂ, ਮੈਂ ਕਿਹਾ ਅੱਠ ਨੌ ਵਜੇ, ਸੱਤ ਦਸ ਦੇ ਵਿਚਾਲੇ ਜਿਹੇ ਹੋਇਆ।
ਅੱਛਾ, ਇਹਦੇ ਲਾਗੇ ਚਾਗੇ ਹੋਇਆ ਆ, ਮਤਲਬ ਕਾਫੀ ਟਾਈਮ ਹੋ ਗਿਆ ਆ। ਤੇ ਭਾਜੀ ਇੱਧਰ ਆ ਜਾਓ ਮਾੜਾ ਜਿਹਾ। ਇਹ ਐਨ ਐਚ ਦੀ ਟੀਮ ਹੈ ਜਿਹੜੀ ਕਿ ਖਾਸ ਕਰਕੇ ਇਹਨਾਂ ਦੀ ਡਿਊਟੀ ਹੁੰਦੀ ਹੈ ਕਿ ਰੋਡ ਜਲਦੀ ਤੋਂ ਜਲਦੀ ਜਿਹੜਾ ਆ ਉਹ ਖੁਲਵਾ ਦੇਣਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਗੱਲ ਨਹੀਂ ਕੀਤੀ ਜਾ ਰਹੀ, ਪਰ ਜਿਹੜਾ ਆ ਮੇਜਰ ਜਿਹੜੇ ਇਨਸੀਡੈਂਟ ਆ ਤੁਹਾਨੂੰ ਦੱਸਦੀ ਕਿ ਇੱਥੇ ਹੁੰਦੇ ਆ, ਕਿਉਂਕਿ ਇੱਕਦਮ ਜਿਹੜਾ ਆ ਇੱਥੋਂ ਮੋੜ ਜਿਹੜਾ ਆ ਉਹ ਟਰਨ ਹੋ ਜਾਂਦਾ ਆ। ਮੋੜ ਜਿਹੜਾ ਆ ਇੰਨਾ ਜ਼ਿਆਦਾ ਗੋਲ, ਇੰਨਾ ਜ਼ਿਆਦਾ ਕੱਟ ਆ ਵੀ ਟਰਨ ਹੁੰਦੇ। ਇਹ ਕੋਈ ਪਹਿਲਾ ਚਾਂਸ ਨਹੀਂਗਾ ਕਿ ਇੱਥੇ ਜਿਹੜਾ ਐਕਸੀਡੈਂਟ ਹੋਇਆ ਆ। ਆਏ ਦਿਨ ਲਗਭਗ ਜਿਹੜੀਆਂ ਲੋਡਡ ਗੱਡੀਆਂ ਨੇ, ਭਾਵੇਂ ਉਹ ਫਰੂਟ ਵਾਲੀਆਂ ਹੋਣ, ਭਾਵੇਂ ਉਹ ਰੇਤ ਬਜਰੀ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਗੱਡੀ ਹੋਵੇ, ਉਹ ਇੱਥੇ ਪਲਟ ਜਾਂਦੀਆਂ ਨੇ। ਬਹੁਤ ਜ਼ਿਆਦਾ ਨੁਕਸਾਨ ਜਿਹੜੇ ਨੇ ਇਸ ਮੋੜ ਤੇ ਹੁੰਦੇ ਰਹਿੰਦੇ ਆ। ਪ੍ਰਸ਼ਾਸਨ ਨੂੰ ਜਾਂ ਸੜਕ ਦੇ ਅਧਿਕਾਰੀਆਂ ਨੂੰ ਜਾਂ ਜਿਨ੍ਹਾਂ ਦੇ ਕੋਲ ਵੀ ਇਹਨਾਂ ਚੀਜ਼ਾਂ ਦਾ ਟੈਂਡਰ ਹੁੰਦਾ, ਉਹਨਾਂ ਨੂੰ ਅਸੀਂ ਇੱਕੋ ਰਿਕੁਐਸਟ ਕਰਦੇ ਹਾਂ ਕਿ ਇਸ ਮੋੜ ਦਾ ਥੋੜ੍ਹਾ ਜਿਹਾ ਹੱਲ ਕੀਤਾ ਜਾਵੇ, ਇਸ ਮੋੜ ਨੂੰ ਥੋੜ੍ਹਾ ਜਿਹਾ ਜਿਹੜਾ ਆ ਉਹ ਸੈੱਟ ਕਰਕੇ ਗੋਲ ਕੀਤਾ ਜਾਵੇ, ਤਾਂ ਕਿ ਜਿਹੜਾ ਆ ਕੱਟ ਇਸ ਤਰੀਕੇ ਨਾਲ ਹੋਵੇ ਕਿ ਗੱਡੀ ਪਲਟੇ ਨਾ, ਕਿਉਂਕਿ ਕੱਟ ਇਸ ਤਰ੍ਹਾਂ ਦਾ ਵੀ ਗੱਡੀ ਜਦੋਂ ਲੰਬਾ ਕੱਟ ਵੱਜ ਜਾਂਦਾ ਹੈ ਤੇ ਗੱਡੀਆਂ ਜਿਹੜੀਆਂ ਨੇ ਤਕਰੀਬਨ ਤਕਰੀਬਨ ਇੱਥੇ ਪਲਟ ਜਾਂਦੀਆਂ ਨੇ, ਕਿਉਂਕਿ ਉਧਰੋਂ ਸ਼ਹਿਰ ਵੱਲੋਂ ਵੀ ਗੱਡੀਆਂ ਆਉਂਦੀਆਂ ਨੇ ਤੇ ਇੱਧਰੋਂ ਜਦੋਂ ਪਠਾਨਕੋਟ ਵਾਲੀ ਸਾਈਡ ਤੋਂ ਗੱਡੀਆਂ ਨਿਕਲਦੀਆਂ ਨੇ, ਲੋਡਡ ਗੱਡੀਆਂ ਨਿਕਲਦੀਆਂ ਨੇ, ਤੇ ਲੋਡਡ ਗੱਡੀਆਂ ਜਿਹੜੀਆਂ ਨੇ ਬ੍ਰੇਕ ਇੱਕਦਮ ਨਹੀਂ ਦੱਬੀ ਜਾਂਦੀ, ਜਿਹਦੇ ਕਾਰਨ ਜਿਹੜੇ ਨੇ ਵੱਡੇ ਐਕਸੀਡੈਂਟ ਹੋ ਜਾਂਦੇ ਨੇ। ਤੁਸੀਂ ਦੇਖਦੇ ਪਏ DPC Punjabi, ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ ਇਸ ਚੌਂਕ ਬਾਰੇ। ਧੰਨਵਾਦ।